ਮੈਂ ਜਿਨ੍ਹਾਂ ਨੂੰ ਫੋਲੋ ਕਰਦਾ ਰਿਹਾ, ਪ੍ਰਾਣ ਸਾਹਿਬ, ਅਮਰੀਸ਼ ਪੁਰੀ ਸਾਹਿਬ, ਤੇ ਕਦੇ ਵੀ ਨਹੀਂ ਸੀ ਲੱਗਦੇ ਹੁੰਦੇ ਕਿ, ਪਰ ਪਤਾ ਸੀ, ਪੰਜਾਬ ਪਤਾ ਸੀਗਾ ਕਿ ਯਾਰ ਕਿਰਦਾਰ ਨੇ ਇਹ, ਮੈਂ ਤਾਂ ਉਹ ਕਿਰਦਾਰ ਖੇਡਣਾ ਚਾਹੁੰਦਾ।
ਹੂੰ ਹੂੰ
ਮੈਂ ਹੁਣ ਪਿੱਛੇ ਜਿਹੇ 4-5 ਫਿਲਮਾਂ ਕੀਤੀਆਂ ਨੇ ਜਿਹ 'ਚ ਕਰੈਕਟਰ ਪੋਜ਼ੀਟਿਵ ਨੇ। ਪਹਿਲਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਯਾਰ ਤੂੰ ਪੋਜ਼ੀਟਿਵ 'ਚ ਜਚੇਂਗਾ। ਬਾਕੀ ਟੀਮ ਬਹੁਤ ਵਧੀਆ, ਬਾਕੀ ਮੈਂ ਪਹਿਲਾਂ ਵੀ ਕਿਹਾ ਸੀ ਨਾ, ਜਨੂਨੀ ਟੀਮ ਹੈ ਸਾਰੀ, ਸਾਰੇ ਬੰਦੇ ਪੈਸ਼ਨੇਟ ਸੀਗੇ ਅਤੇ ਹਰ ਇੱਕ 'ਚ ਸੀਗਾ ਕੁਛ ਕਰ ਦਈਏ, ਡਾਇਰੈਕਟਰ ਹੋਵੇ, ਰਾਈਟਰ ਹੈ, ਚਾਹੇ ਉਹ DOP ਹੈ, ਜੇ ਉਹ ਬਹੁਤ ਆਪਣੇ ਬਰੀਕੀ ਨਾਲ ਹਰ ਇੱਕ ਸੀਨ 'ਚ ਵੜੇ ਰਹਿੰਦਾ ਨਾਲ ਹੀ। ਅਸੀਂ ਵੀ ਤਾਂ ਸਾਊਥ ਦੀਆਂ ਦੇਖਦੇ ਹਾਂ, ਉਹ ਕਿਹੜਾ ਹਿੰਦੀ ਥੋੜ੍ਹੀ ਬਣਾਉਂਦੇ ਨੇ, ਅਸੀਂ ਆਪਣੀ ਬੋਲੀ 'ਚ ਬਣਾਈਏ।
ਕਿਉਂਕਿ ਉਹਨਾਂ ਨੇ ਵੀ ਡੱਬ ਕਰਕੇ ਆਪਣੀ ਰੀਚ ਵਧਾਈ, ਆਪਣੀ ਆਡੀਅੰਸ ਵਧਾਈ ਹੈ।
ਹਾਂ,
ਪੰਜਾਬ ਦੇ ਲੋਕ ਅੱਜ ਸਾਊਥ ਦੇਖ ਰਹੇ ਆ, ਕਿਉਂਕਿ ਸਾਨੂੰ ਤਾਂ ਸਾਊਥ ਸਮਝ ਨਹੀਂ ਆਉਂਦਾ, ਹਨਾ।
ਸਾਡੇ ਕੋਲ, ਹਾਂਜੀ, ਸਾਡੇ ਕੋਲ ਕਹਾਣੀਆਂ ਦੀ ਕਮੀ ਨਹੀਂ ਹੈਗੀ, ਸਾਡਾ ਲਿਟਰੇਚਰ ਬਹੁਤ ਰਿਚ ਹੈ ਜੀ। ਜੇ ਅਸੀਂ ਉੱਧਰ ਨੂੰ ਹੋ ਲਈਏ ਨਾ ਨਾਵਲ ਕਹਾਣੀਆਂ ਵੱਲ ਆਪਣੇ, ਤਾਂ ਬਹੁਤ ਕੁਝ ਲਿਖਿਆ ਹੋਇਆ। ਜਿੰਨੇ ਕੁ ਵੀ ਹੁਣ ਤੱਕ ਜਿੰਨੇ ਕੁ ਬਹੁਤ ਗਿਣਤੀ ਦੀਆਂ ਫਿਲਮਾਂ ਕੀਤੀਆਂ ਨੇ, ਉਹ 'ਚ ਜਿੰਨਾ ਕੁ ਵੀ ਐਕਸ਼ਨ ਹੁੰਦਾ ਜਾਂ ਜੋ ਵੀ ਸਟੰਟ ਜਿੰਨੇ ਵੀ ਹੁੰਦੇ ਨੇ, ਉਹ ਮੈਂ ਆਪ ਹੀ ਕੀਤੇ ਨੇ। ਕਦੇ ਮੈਂ ਬੋਡੀ ਡਬਲ ਜਾਂ ਉਹ ਡੁਪਲੀਕੇਟ ਨਹੀਂ ਲਿਆ ਕਦੇ ਵੀ।
ਡਰ ਨਹੀਂ ਲੱਗਦਾ ਕਿਤੇ ਆਪਣੇ ਨਾਲ ਸੱਟ ਵੱਜੇ?
ਪਤਾ ਨਹੀਂ ਕੁਛ ਉਹੀ ਗੱਲ ਸੇਮ ਉਹੀ ਕਿ ਸੋਚਿਆ ਨਹੀਂ ਕਦੇ।
ਹੂੰ।
ਉਹ ਤਾਂ ਤਾਂ ਲੱਗੂ ਡਰ ਜੇ ਤੁਸੀਂ ਸੋਚੋਗੇ ਯਾਰ ਵੀ ਮੈਂ ਅੱਛਾ ਉਹ ਤੋਂ ਜੰਪ ਕਰਨਾ ਅਤੇ ਕਿਤੇ ਸੱਟ ਤਾਂ ਨਹੀਂ ਵੱਜੂਗੀ, ਸੋਚਣਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ medal 2 ਜੂਨ ਨੂੰ ਵਰਲਡ ਵਾਈਡ ਰਿਲੀਜ਼ ਹੋਣ ਵਾਲੀ ਹੈ ਤੇ ਸਾਡੇ ਨਾਲ DAVVY ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਕਿਰਪਾ ਜੀ।
ਤੁਹਾਡਾ ਸੁਪਨਾ ਪੂਰਾ ਹੋ ਗਿਆ Villain ਦਾ ਕਰੈਕਟਰ ਪਲੇ ਕਰਨ ਦਾ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ। ਬਹੁਤ ਬੇਸਬਰੀ ਨਾਲ ਉਡੀਕ ਕਰ ਰਿਹਾ ਸੀਗਾ, ਕੁਝ ਨਿਕਲਦੇ ਨਹੀਂ ਸੀ ਕਰੈਕਟਰ ਕੁਝ ਨੈਗੇਟਿਵ, ਅਤੇ ਬੜੀ ਦੇਰ ਬਾਅਦ ਕੋਈ ਆਵਾਜ਼ ਆਈ ਤਾਂ, ਔਰ ਹੈ ਵੀ ਬਹੁਤ ਵਧੀਆ ਫਿਲਮ, ਬਹੁਤ ਸੋਹਣੀ ਹੈ।
ਹੂੰ ਬੜੇ ਚੂਜ਼ੀ ਹੋ ਨਾ ਆਪਣੇ ਕਰੈਕਟਰ ਸਿਲੈਕਟ ਕਰਨ ਦੇ ਲਈ ਤੁਸੀਂ। ਮੋਸਟਲੀ ਲੋਕਾਂ ਨੂੰ ਹੁੰਦਾ ਆ, ਬਾਕੀ ਆਰਟਿਸਟ ਸੋਚਦੇ ਅਸੀਂ ਹੀਰੋ ਕਰੀਏ, ਲੀਡ ਰੋਲ ਕਰੀਏ, ਹਨਾ, ਕਿ ਸਾਨੂੰ ਸਾਰੇ ਪਸੰਦ ਕਰਨ, ਪੋਜ਼ਿਟਿਵ ਕਰੈਕਟਰ ਕਰੀਏ, ਲੇਕਿਨ ਤੁਹਾਡਾ ਨੈਗੇਟਿਵ ਰੋਲ ਕਰਨ ਦਾ ਕੀ ਪਿੱਛੇ ਮੋਟਿਵ ਸੀ?
ਹਾਂ ਜੀ, ਪਤਾ ਨਹੀਂ ਸ਼ੁਰੂ ਬਚਪਨ ਤੋਂ ਪਤਾ ਨਹੀਂ ਕਿੱਥੇ ਦਿਮਾਗ 'ਚ ਕਿਤੇ ਫੀਡ ਹੋ ਚੁੱਕਿਆ ਕਿ ਨੈਗੇਟਿਵ ਕਰਨੇ। ਨਹੀਂ, ਇਹੋ ਜਿਹੀ ਗੱਲ ਨਹੀਂ। ਮੈਂ ਹੁਣ ਪਿੱਛੇ ਜਿਹੇ 4-5 ਫਿਲਮਾਂ ਕੀਤੀਆਂ ਨੇ ਜਿਹ 'ਚ ਕਰੈਕਟਰ ਪੋਜ਼ੀਟਿਵ ਨੇ। ਪਹਿਲਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਯਾਰ ਤੂੰ ਪੋਜ਼ੀਟਿਵ 'ਚ ਜਚੇਂਗਾ, ਪਰ ਉਹ ਦੇਖ ਕੇ ਲੱਗਦਾ ਕਿ ਨਹੀਂ ਯਾਰ ਮੈਂ ਸ਼ਰੀਫ ਵੀ ਵਧੀਆ ਲੱਗਦਾ ਸਕਰੀਨ 'ਤੇ।
ਹੂੰ
ਜੀ
ਜੀ, ਤੇ ਇਸ ਵਾਰੀ ਨੈਗੇਟਿਵ ਰੋਲ ਕਰਕੇ ਕੀ ਵੱਖਰੀ ਚੀਜ਼ ਐਕਸਪੀਰੀਅੰਸ ਕੀਤੀ ਹੈ ਨਾ? ਜੈ ਨਾਲ ਕੰਮ ਕੀਤਾ, ਬਾਨੀ ਸੰਧੂ ਨਾਲ ਕੰਮ ਕੀਤਾ, ਉਹਨਾਂ ਦੀ ਡੈਬਿਊ ਮੂਵੀ ਹੈ ਤੇ ਗ੍ਰੇ ਸ਼ੇਡ ਤੁਸੀਂ ਪਲੇ ਕਰ ਰਹੇ ਹੋ, ਡਰ ਨਹੀਂ ਲੱਗਦਾ ਕਿਤੇ ਆਡੀਅੰਸ ਸੱਚੀ ਨਾ ਮੈਨੂੰ ਉਹੋ ਜਿਹਾ ਸਮਝਣ ਲੱਗ ਜੇ?
ਨਹੀਂ, ਉਹ ਉਹਨਾਂ ਦੇ ਵਿੱਚ ਹੈ, ਕਿਉਂਕਿ ਮੈਂ ਜਿਨ੍ਹਾਂ ਨੂੰ ਫੋਲੋ ਕਰਦਾ ਰਿਹਾ, ਪ੍ਰਾਣ ਸਾਹਿਬ, ਅਮਰੀਸ਼ ਪੁਰੀ ਸਾਹਿਬ, ਤੇ ਕਦੇ ਵੀ ਨਹੀਂ ਸੀ ਲੱਗਦੇ ਹੁੰਦੇ ਕਿ, ਪਰ ਪਤਾ ਸੀ, ਪੰਜਾਬ ਪਤਾ ਸੀਗਾ ਕਿ ਯਾਰ ਕਿਰਦਾਰ ਨੇ ਇਹ, ਮੈਂ ਤਾਂ ਉਹ ਕਿਰਦਾਰ ਖੇਡਣਾ ਚਾਹੁੰਦਾ।
ਹੂੰ ਹੂੰ
ਬਾਕੀ ਟੀਮ ਬਹੁਤ ਵਧੀਆ, ਬਾਕੀ ਮੈਂ ਪਹਿਲਾਂ ਵੀ ਕਿਹਾ ਸੀ ਨਾ, ਜਨੂਨੀ ਟੀਮ ਹੈ ਸਾਰੀ, ਸਾਰੇ ਬੰਦੇ ਪੈਸ਼ਨੇਟ ਸੀਗੇ ਅਤੇ ਹਰ ਇੱਕ 'ਚ ਸੀਗਾ ਕੁਛ ਕਰ ਦਈਏ, ਡਾਇਰੈਕਟਰ ਹੋਵੇ, ਰਾਈਟਰ ਹੈ, ਚਾਹੇ ਉਹ DOP ਹੈ, ਜੇ ਉਹ ਬਹੁਤ ਆਪਣੇ ਬਰੀਕੀ ਨਾਲ ਹਰ ਇੱਕ ਸੀਨ 'ਚ ਵੜੇ ਰਹਿੰਦਾ ਨਾਲ ਹੀ, ਤੇ ਬਾਣੀ ਹੋਣੀ ਨੇ ਸਾਰੇ। ਸੋ ਵਧੀਆ ਟੀਮ ਹੈ, ਮੈਨੂੰ ਬਹੁਤ ਹੀ ਸੱਚੀ ਇੱਕ ਸੈਟਿਸਫੈਕਸ਼ਨ ਅੰਦਰੋਂ ਕਿ ਇੱਕ ਵਧੀਆ ਪ੍ਰੋਜੈਕਟ ਮੈਂ ਕੀਤਾ।
ਜੀ, ਆਮ ਸ਼ੋਰ ਅਗਰ ਤੁਸੀਂ ਗ੍ਰੇ ਸ਼ੇਡ ਪਲੇ ਕਰ ਰਹੇ ਹੋ, ਤੁਹਾਡਾ ਵੀ ਐਕਸ਼ਨ ਰੋਲਸ ਤੁਹਾਡੇ ਵੀ ਬਹੁਤ ਜ਼ਿਆਦਾ ਹੋਣਗੇ, ਹਨਾ? ਤੇ ਤੁਸੀਂ ਖੁਦ ਉਹ ਪਲੇ ਕਰਦੇ ਹੋ ਜਾਂ ਫਿਰ ਜਿੱਦਾਂ ਕੋਈ ਹੋਰ ਆਰਟਿਸਟ ਆ ਕੇ ਪਲੇ ਕਰ ਦੋ ਤੇ ਲਾਸਟ 'ਚ ਹਾਂ ਕਿ ਇਹਨੇ ਪਲੇ ਕੀਤਾ ਸੀ?
ਜਿੰਨੇ ਕੁ ਵੀ ਹੁਣ ਤੱਕ ਜਿੰਨੇ ਕੁ ਬਹੁਤ ਗਿਣਤੀ ਦੀਆਂ ਫਿਲਮਾਂ ਕੀਤੀਆਂ ਨੇ, ਉਹ 'ਚ ਜਿੰਨਾ ਕੁ ਵੀ ਐਕਸ਼ਨ ਹੁੰਦਾ ਜਾਂ ਜੋ ਵੀ ਸਟੰਟ ਜਿੰਨੇ ਵੀ ਹੁੰਦੇ ਨੇ, ਉਹ ਮੈਂ ਆਪ ਹੀ ਕੀਤੇ ਨੇ। ਕਦੇ ਮੈਂ ਬੋਡੀ ਡਬਲ ਜਾਂ ਉਹ ਡੁਪਲੀਕੇਟ ਨਹੀਂ ਲਿਆ ਕਦੇ ਵੀ, ਆਪ ਹੀ ਕਰਦਾ ਜੀ।
ਡਰ ਨਹੀਂ ਲੱਗਦਾ ਕਿਤੇ ਆਪਣੇ ਨਾਲ ਸੱਟ ਵੱਜੇ?
ਪਤਾ ਨਹੀਂ ਕੁਛ ਉਹੀ ਗੱਲ ਸੇਮ ਉਹੀ ਕਿ ਸੋਚਿਆ ਨਹੀਂ ਕਦੇ।
ਹੂੰ
ਉਹ ਤਾਂ ਤਾਂ ਲੱਗੂ ਡਰ ਜੇ ਤੁਸੀਂ ਸੋਚੋਗੇ ਯਾਰ ਵੀ ਮੈਂ ਅੱਛਾ ਉਹ ਤੋਂ ਜੰਪ ਕਰਨਾ ਤੇ ਕਿਤੇ ਸੱਟ ਤਾਂ ਨਹੀਂ ਵੱਜੂਗੀ, ਸੋਚਣਾ ਹੀ ਨਹੀਂ ਹੈਗਾ। ਸੈੱਟ 'ਤੇ ਜਾਓ, ਕੈਮਰੇ ਦੇ ਸਾਹਮਣੇ ਐਕਸ਼ਨ ਹੁੰਦਾ ਤੇ ਕਰੋ, ਜੇ ਲੱਗਣੀ ਫਿਰ ਉਹਨੂੰ ਰੋਕ ਨਹੀਂ ਸਕਦਾ ਕੋਈ।
ਬਿਲਕੁਲ। ਤੇ ਇਸ ਫਿਲਮ ਦਾ ਤੁਸੀਂ ਹਿੱਸਾ ਬਣੇ ਹੋ, ਕੀ ਵੱਖਰਾ ਲੱਗਾ? ਮਤਲਬ ਕੀ ਕਨਸੈਪਟ ਤੁਹਾਨੂੰ ਜ਼ਿਆਦਾ ਅਟਰੈਕਟ ਕਰ ਗਿਆ ਕਿ ਹਾਂ, ਆਹ ਫਿਲਮ ਮੈਂ ਕਰਨੀ ਕਰਨੀ ਹੈ?
ਨਹੀਂ, ਮੈਂ ਸਟੋਰੀ ਨਹੀਂ ਸੁਣੀ ਸੀਗੀ ਪ੍ਰੋਪਰ ਪੂਰੀ, ਜਸਟ ਹਲਕੀ ਜਿਹੀ ਵਨ ਲਾਈਨ ਜੱਸੀ ਨੇ ਸੁਣਾਈ ਸੀਗੀ।
ਕਿਹੜੀ ਲਾਈਨ ਸੀ ਜਿਹੜੀ ਸੁਣ ਕੇ ਇੰਨੇ ਇੰਪ੍ਰੈਸ ਹੋ ਗਏ?
ਵਨ ਉਹਨੇ ਮੈਨੂੰ, ਮੈਂ ਤਾਂ ਮੇਰਾ ਕਰੈਕਟਰ ਹੀ ਸੁਣਾਇਆ ਸੀ ਬੇਸਿਕਲੀ ਕਿ ਇਸ ਤਰ੍ਹਾਂ ਦਾ ਕਰੈਕਟਰ ਹੈ, ਤੇ ਮੈਨੂੰ ਉਹ ਲੱਗਿਆ ਕਿ ਯਾਰ ਹਾਂ, ਮੈਨੂੰ ਕਰਨਾ ਚਾਹੀਦਾ, ਛੱਡਣਾ ਨਹੀਂ ਚਾਹੀਦਾ।
ਹੂੰ ਹੂੰ
ਤੇ ਇਹਨਾਂ ਕੁ ਤੇ ਜੱਸੀ ਉਹਨਾਂ ਤੇ ਵੈਸੇ ਹੀ ਕਿ ਜੈ ਰੰਧਾਵਾ ਇਹ ਕਰ ਰਿਹਾ, ਮੂਵੀ ਕਰ ਰਹੇ ਨੇ, ਤਾਂ ਬਿਨਾਂ ਵਜ੍ਹਾ ਦੇ ਤਾਂ ਕਰਨਗੇ ਨਹੀਂ।
ਬਿਲਕੁਲ।
ਸੋ ਉੱਥੋਂ ਵੈਸੇ ਹੀ ਕੌਨਫੀਡੈਂਸ ਸੀਗਾ ਕਿ ਪ੍ਰੋਜੈਕਟ ਵਧੀਆ ਹੋਊਗਾ। ਸੋ ਮੈਨੂੰ ਆਪਣਾ ਲਾਈਨ ਜੋ ਜਿੰਨੀ ਕੁ ਉਹਨਾਂ ਨੇ ਮਨੀਸ਼ ਭੱਟ ਉਹਨਾਂ ਨੇ ਔਰ ਜੱਸੀ ਦੋਹਾਂ ਨੇ ਸੁਣਾਈ ਸੀਗੀ, ਤੇ ਉਹ ਤੋਂ ਮੈਨੂੰ ਲੱਗਿਆ ਕਿ ਮੈਂ ਫਿਲਮ ਕਰਨੀ ਹੈ ਯਾਰ, ਇਹ ਕਰਨੀ ਹਰ ਹਾਲਤ 'ਚ ਜੀ।
ਕਰਨੀ ਹੈ ਵੱਖਰੀ ਹੈ ਜੀ। ਤੇ ਮੈਡਲ ਫਿਲਮ ਦਾ ਟਾਈਟਲ ਹੈ, ਤੁਹਾਨੂੰ ਕਦੀ ਸਕੂਲ ਲਾਈਫ 'ਚ ਜਾਂ ਆਪਣੇ ਕਰੀਅਰ 'ਚ ਮੈਡਲ ਮਿਲੇ ਹੈ?
7 ਟਾਈਮ ਪੰਜਾਬੀ ਯੂਨੀਵਰਸਿਟੀ ਦਾ ਗੋਲਡ ਮੈਡਲਿਸਟ ਹਾਂ ਜੀ ਮੈਂ ਭੰਗੜੇ 'ਚ, ਚਾਰੇ ਯੂਨੀਵਰਸਿਟੀਆਂ ਦਾ ਬੈਸਟ ਡਾਂਸਰ ਹਾਂ ਜੀ, ਤੇ ਚਾਰ ਇੰਟਰਵਰਸਿਟੀਆਂ, ਨਾਰਥ ਇੰਟਰਵਰਸਿਟੀ, ਆਲ ਇੰਡੀਆ ਇੰਟਰਵਰਸਿਟੀ, ਉਹ 'ਚ ਵੀ ਹੈ ਗੋਲਡ।
ਹੂੰ ਹੂੰ
ਸੋ ਭੰਗੜੇ 'ਚ ਨੇ ਜ਼ਿਆਦਾਤਰ।
ਮਤਲਬ ਢੇਰ ਲੱਗਾ ਪਿਆ ਘਰ ਮੈਡਲ ਦਾ।
ਜੀ ਜੀ ਬਿਲਕੁਲ ਜੀ, ਬਾਬਾ ਜੀ ਦੀ ਕਿਰਪਾ ਨਾਲ।
ਤੇ ਜਦੋਂ ਪੇਰੈਂਟਸ ਨੂੰ ਆਪਣੇ, ਹਨਾ, ਫੈਮਿਲੀ ਫਰੈਂਡਸ ਨੂੰ ਜਾਂ ਕਿਸੇ ਨੂੰ ਵੀ ਅਸੀਂ ਦੱਸਦੇ ਆ, ਰਿਲੇਟਿਵਸ ਨੂੰ ਦੱਸਦੇ ਕਿ ਹਾਂ ਮੈਂ ਮੂਵੀ ਕਰ ਰਿਹਾ, ਮੈਡਲ ਕਰ ਰਿਹਾ, ਤੇ ਐਕਸਾਈਟਿਡ ਹੁੰਦੇ, ਹਾਂ ਤੂੰ ਤਾਂ ਅੱਗੇ ਘਰ ਇੰਨਾ ਮੈਡਲ ਦਾ ਢੇਰ ਲਾਇਆ, ਮੈਂ ਫਿਲਮ ਕਰਨ ਤੋਂ ਬਾਅਦ ਵੀ ਤੂੰ ਪੰਜਾਬੀ ਇੰਡਸਟਰੀ ਤੋਂ ਫਿਰ ਮੈਡਲਸ ਲੈਣੇ ਆ?
ਹਾਂ, ਨਹੀਂ ਨਹੀਂ, ਇਸ ਤਰ੍ਹਾਂ ਦਾ ਕਦੇ ਕੋਈ ਉਹ ਨਹੀਂ ਹੈ। ਹਾਂ, ਫਾਦਰ ਸਾਹਿਬ ਮੇਰੇ ਬਹੁਤ ਸਪੋਰਟਿਵ ਨੇ, ਮੋਮ ਵੀ, ਮੋਮ ਹੈ ਨਹੀਂ ਹੁਣ ਇਸ ਟਾਈਮ, ਤੇ ਪਾਪਾ ਜੀ ਦੀ ਬਹੁਤ ਸਪੋਰਟ ਰਹੀ ਹੈ। ਉਹ ਸਾਰੇ ਜਿੰਨੇ ਵੀ ਮੈਡਲ ਨੇ ਉਹਨਾਂ ਕੋਲੇ ਸਾਂਭੇ ਹੋਏ ਨੇ, ਬਹੁਤ ਪਿਆਰ ਨਾਲ ਰੱਖੇ ਹੋਏ ਨੇ ਉਹਨਾਂ ਨੇ।
ਜੀ, ਆ ਵੱਖਰਾ ਕੀ ਇਸ ਕਹਾਣੀ ਦੇ ਵਿੱਚ, ਹਨਾ? ਹਾਈ ਟ੍ਰੇਲਰ ਰਿਲੀਜ਼ ਹੋਣਾ ਹੈ, ਹਨਾ, 7 ਵਜੇ, ਤੇ ਤੁਹਾਨੂੰ ਕੀ ਵੱਖਰਾ ਲੱਗਾ ਕਿ ਬਾਕੀ ਫਿਲਮਾਂ ਦੇ ਵਿੱਚ ਆਹ ਚੀਜ਼ ਕਮੀ ਹੁੰਦੀ ਸੀ ਤੇ ਫਿਲਮ ਨੇ ਸਾਰੀ ਚੀਜ਼ਾਂ ਨੂੰ ਕੰਪਲੀਟ ਕੀਤਾ?
ਨਹੀਂ ਦੇਖੋ, ਇਹ ਪੂਰੀ ਫਿਲਮ ਤਾਂ ਮੈਂ ਵੀ ਹਜੇ ਨਹੀਂ ਦੇਖੀ, ਮੈਂ ਟੁਕੜਿਆਂ ਦੇ ਵਿੱਚ ਹੀ ਦੇਖੀ ਹੈ, ਪਰ ਉਹ 'ਚ ਇੱਕ ਪਤਾ ਕਿ ਐਕਸ਼ਨ ਇਕੱਲਾ ਐਕਸ਼ਨ ਨਹੀਂ ਹੈ, ਐਕਸ਼ਨ ਦੇ ਨਾਲ ਜਿਹੜੇ ਕਿ ਇਮੋਸ਼ਨਸ ਵੀ ਹੈਗੇ ਨੇ, ਇਮੋਸ਼ਨਲ ਸਟੋਰੀ ਹੈ, ਨਾਲ ਉਹਦੇ ਐਕਸ਼ਨ ਹੈ।
ਜੀ।
ਸੋ ਇੱਕ ਬਾਕੀ ਜੱਸੀ ਦਾ ਜਿਹੜਾ ਸੀਗਾ ਉਹਦਾ ਲਿਖਣ ਦਾ ਸਟਾਈਲ, ਕਈ ਵਾਰ ਮੌਕੇ 'ਤੇ ਵੀ ਉਹ ਵਨ ਲਾਈਨਰ ਲਿਖਦੇ ਸੀਗਾ ਨਾਲ ਦੀ ਨਾਲ। ਸੋ ਬਹੁਤ ਉਹ ਪੰਜਾਬ ਦੀਆਂ ਪਿੰਡਾਂ ਨਾਲ ਜੁੜਿਆ ਹੋਇਆ, ਮਿੱਟੀ ਨਾਲ ਜੁੜਿਆ ਹੋਇਆ, ਸੋ ਉਹਦੀਆਂ ਗੱਲਾਂ 'ਚ ਵੀ ਵਜਨ ਹੁੰਦਾ ਸੀ ਡਾਇਲੋਗਸ ਦੇ ਵਿੱਚ।
ਹੂੰ ਹੂੰ
ਤਾਂ ਕੁੱਲ ਮਿਲਾ ਕੇ ਇੱਕ ਅੱਛਾ ਵਧੀਆ ਪੈਕੇਜ ਹੈ, ਤੇ ਬਾਕੀ ਮੈਂ ਟੀਮ ਦੱਸੀ ਹੈ ਕਿ ਜਿੰਨੀ ਜਨੂਨੀਅਤ ਨਾਲ ਇਹਨਾਂ ਨੇ ਫਿਲਮ ਬਣਾਈ ਹੈ, ਤਾਂ ਡੈਫੀਨੇਟਲੀ ਇੱਕ ਵਧੀਆ ਪ੍ਰੋਜੈਕਟ ਹੈ, ਉਹਦਾ ਐਂਡ ਰਿਜ਼ਲਟ ਵਧੀਆ ਹੋਊਗਾ।
ਜੀ ਬਿਲਕੁਲ, ਜਿੱਦਾਂ ਹਨਾ ਸਾਰਿਆਂ ਨੇ ਕਿਹਾ ਕਿ ਫਿਲਮ ਦੇ ਵਿੱਚ ਬਹੁਤ ਸਾਰੇ ਇਮੋਸ਼ਨ ਹੈ, ਤੁਸੀਂ ਵੀ ਕਹਿ ਰਹੇ ਹੋ ਬਹੁਤ ਜਨੂਨੀ ਟੀਮ ਹੈ ਹਨਾ। ਜੈ ਨੇ ਵੀ ਕਿਹਾ ਕਿ ਸਾਊਥ ਵਾਲਾ ਫੀਲ ਆਏਗਾ, ਕਿ ਜਿੱਦਾਂ ਆਪਾਂ ਸਾਊਥ ਦੇ ਵਿੱਚ ਐਕਸ਼ਨ ਦੇਖਦੇ ਹਾਂ, ਉੱਦਾਂ ਇਸ ਫਿਲਮ ਦੇ ਵਿੱਚ ਵੀ ਸਾਨੂੰ ਐਕਸ਼ਨ ਦੇਖਣ ਨੂੰ ਮਿਲੇਗਾ। ਤੁਹਾਨੂੰ ਲੱਗਦਾ ਕਿ ਇਹ ਫਿਲਮ ਜਿੱਦਾਂ ਪੰਜਾਬੀ ਲੈਂਗੁਏਜ 'ਚ ਰਿਲੀਜ਼ ਹੋ ਰਹੀ, ਬਾਕੀ ਬਾਕੀ ਲੈਂਗੁਏਜ ਦੇ ਵਿੱਚ ਵੀ ਰਿਲੀਜ਼ ਹੋਣੀ ਚਾਹੀਦੀ, ਤਾਂ ਕਿ ਬਾਹਰਲੇ ਪੰਜਾਬ ਤੋਂ ਬਾਹਰਲੇ ਲੋਕ ਜਿਹਨਾਂ ਨੂੰ ਪੰਜਾਬੀ ਘੱਟ ਸਮਝ ਆਉਂਦੀ ਹੈ ਹਨਾ, ਸਾਊਥ ਵਾਲੀ ਸਾਈਡ ਹੋ ਗਏ, ਉਹ ਵੀ ਇਸ ਫਿਲਮ ਨੂੰ ਦੇਖ ਸਕਣ, ਕਿਉਂਕਿ ਬਹੁਤ ਹਾਈ ਲੈਵਲ ਤੇ ਇਹ ਫਿਲਮ ਬਣੀ ਹੈ ਤੇ ਰਿਲੀਜ਼ ਹੋਣ ਵਾਲੀ ਹੈ ਪੂਰੀ ਇੰਡੀਆ ਦੇ ਵਿੱਚ?
ਡੈਫੀਨੇਟਲੀ ਇਹਦੇ ਰੀਮੇਕ ਨਹੀਂ, ਮੈਂ ਇਹਨੂੰ ਕਹਿੰਦਾ ਸਬਟਾਈਟਲਸ ਦੇ ਨਾਲ ਅਲੱਗ-ਅਲੱਗ ਲੈਂਗੁਏਜ ਦੇ ਵਿੱਚ ਆਉਣਾ ਚਾਹੀਦਾ। ਅੱਛਾ, ਕਈ ਦੋਸਤ ਮੇਰੇ ਆਪਣੇ ਇੱਥੇ ਇੰਡਸਟਰੀ ਦੇ ਨੇ, ਕਈ ਕਹਿੰਦੇ ਨੇ ਬਈ ਅਸੀਂ ਹਿੰਦੀ ਫਿਲਮ ਬਣਾ ਰਹੇ ਹਾਂ। ਮੈਂ ਉਹਨਾਂ ਨੂੰ ਕਹਿੰਦਾ ਨਾ, ਹਿੰਦੀ ਫਿਲਮ ਤੁਸੀਂ ਉਵੇਂ ਨਾ ਬਣਾਓ, ਤੁਸੀਂ ਪੰਜਾਬੀ ਦੇ ਵਿੱਚ ਫਿਲਮ ਬਣਾਓ, ਉਹਨੂੰ ਹਿੰਦੀ 'ਚ ਡੱਬ ਕਰੋ।
ਡੱਬ
ਅਸੀਂ ਵੀ ਤਾਂ ਸਾਊਥ ਦੀਆਂ ਦੇਖਦੇ ਹਾਂ, ਉਹ ਕਿਹੜਾ ਹਿੰਦੀ ਥੋੜ੍ਹੀ ਬਣਾਉਂਦੇ ਨੇ। ਅਸੀਂ ਆਪਣੀ ਬੋਲੀ 'ਚ ਬਣਾਈਏ।
ਕਿਉਂਕਿ ਉਹਨਾਂ ਨੇ ਵੀ ਡੱਬ ਕਰਕੇ ਆਪਣੀ ਰੀਚ ਵਧਾਈ, ਆਪਣੀ ਆਡੀਅੰਸ ਵਧਾਈ ਹੈ। ਪੰਜਾਬ ਦੇ ਲੋਕ ਅੱਜ ਸਾਊਥ ਦੇਖ ਰਹੇ ਆ, ਕਿਉਂਕਿ ਸਾਨੂੰ ਤਾਂ ਸਾਊਥ ਸਮਝ ਨਹੀਂ ਆਉਂਦਾ ਹਨਾ।
ਸਾਡੇ ਕੋਲ, ਹਾਂਜੀ, ਸਾਡੇ ਕੋਲ ਕਹਾਣੀਆਂ ਦੀ ਕਮੀ ਨਹੀਂ ਹੈਗੀ। ਸਾਡਾ ਲਿਟਰੇਚਰ ਬਹੁਤ ਰਿਚ ਹੈ ਜੀ। ਜੇ ਅਸੀਂ ਉਧਰ ਨੂੰ ਹੋ ਲਈਏ ਨਾ ਨਾਵਲ ਕਹਾਣੀਆਂ ਵੱਲ ਆਪਣੇ, ਤਾਂ ਬਹੁਤ ਕੁਝ ਲਿਖਿਆ ਹੋਇਆ। ਅਸੀਂ ਉਹ ਇੰਡਸਟਰੀ ਨਾਲੋਂ ਟੋਟਲੀ ਅਲੱਗ ਹਾਂ। ਬਸ ਲੋੜ ਹੈ ਬਸ ਪ੍ਰੂਵ ਕਰਨ ਦੀ।
ਜੀ, ਤੇ ਫਿਲਮ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ ਲਾਸਟ ਵਿੱਚ?
ਬਹੁਤ ਮਿਹਨਤ ਨਾਲ ਫਿਲਮ ਬਣੀ ਹੈ ਜੀ। 2 ਜੂਨ ਨੂੰ ਤੁਸੀਂ ਜ਼ਰੂਰ ਦੇਖੋ। ਦੇਖ ਕੇ ਆਪਣੇ ਜੈ ਵੀ ਕਹਿੰਦਾ ਹੁੰਦਾ ਕਿ ਵਧੀਆ ਲੱਗੇ ਤਾਂ ਵਧੀਆ ਕਹੋ, ਜੇ ਮਾੜੀ ਲੱਗੇ, ਜੇ ਕੁਝ ਕਮੀਆਂ ਨੇ ਸਾਨੂੰ ਉਹ ਵੀ ਦੱਸੋ, ਤਾਂ ਕਿ ਨੈਕਸਟ ਟਾਈਮ ਉਹਨਾਂ ਤੇ ਕੰਮ ਕੀਤਾ ਜਾ ਸਕੇ। ਪਰ ਕੋਸ਼ਿਸ਼ ਇਹੀ ਹੈ, ਜਿਹੜੀ ਅੰਦਰੋਂ ਆਵਾਜ਼ ਆ ਰਹੀ ਇਹੀ ਹੈ ਕਿ ਫਿਲਮ ਬਹੁਤ ਸੋਹਣੀ ਹੈ, ਜਦੋਂ ਤੁਸੀਂ ਦੇਖੋਗੇ ਤੁਹਾਨੂੰ ਵਧੀਆ ਲੱਗੂਗੀ।
Thank you so much.
Thank you ਜੀ।